ਸੂਬੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੇ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ ਤੇ ਹੁਣ ਤਾਂ ਚੋਰਾਂ ਨੇ ਹੱਦ ਹੀ ਕਰ ਦਿੱਤੀ ਹੈ, ਜਦੋਂ ਚੋਰੀ ਕਰਨ ਵੇਲੇ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਇਹ ਸਰਕਾਰੀ ਸਕੂਲ ਹੈ। ਦੱਸਦੇ ਕਿ ਸਕੂਲ ਦੀ ਕੰਧ ਪਾੜ ਕੇ ਜਿਹੜੇ ਚੋਰ ਨੇ LED ਚੁਰਾ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਸਥਾਨਕ ਕਸਬਾ ਦੁਗਾਵਾਂ ਤੇ ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਟਪਿਆਲਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੀ ਪਿਛਲੀ ਕੰਧ ਤੋੜ ਕੇ LCD ਅਤੇ ਹੋਰ ਸਮਾਨ ਚੋਰੀ ਕਰਕੇ ਲੈ ਜਾਂਦੇ ਨੇ। ਦੱਸ ਦਈਏ ਕਿ ਅਧਿਆਪਕ ਮੈਡਮ ਸਰਬਜੀਤ ਕੌਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਸਫਾਈ ਕਰਮਚਾਰੀ ਗੁਰਮੀਤ ਕੌਰ ਨੇ ਸਕੂਲ ਦੇ ਕਮਰੇ ਖੋਲੇ ਤੇ ਕਮਰੇ ਦੀ ਪਿਛਲੀ ਕੰਧ ਦੇ ਵਿੱਚ ਤਰੇੜ ਕਹਿ ਸਕਦੇ ਆ ਕਿ ਵੱਡਾ ਹੋਲ ਬਣਿਆ ਹੋਇਆ ਸੀ ਤੇ ਕਮਰੇ ਦੇ ਵਿੱਚੋਂ LCD ਤੇ ਬੱਚਿਆਂ ਦੇ ਖਿਡੌਣੇ ਗਾਇਬ ਸੀ। ਇਸ ਤੋਂ ਇਲਾਵਾ ਚੋਰਾਂ ਦੇ ਵੱਲੋਂ ਪਾਣੀ ਵਾਲੀ ਟੈਂਕੀ ਦੀਆਂ ਸਾਰੀਆਂ ਪਾਈਪਾਂ ਵੀ ਚੋਰੀ ਕਰ ਲਈਆਂ ਗਈਆਂ ਤੇ ਸਕੂਲ ਦੇ ਵਿੱਚ ਤੀਸਰੀ ਵਾਰ ਚੋਰੀ ਹੋ ਚੁੱਕੀ ਹੈ, ਪਰ ਚੋਰਾਂ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ। ਤਾਂ ਜ਼ਿਕਰਯੋਗ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰ ਦੇ ਵੱਲੋਂ ਸਮਾਨ ਤਾਂ ਦਿੱਤਾ ਜਾਂਦਾ ਹੈ, ਪਰ ਇਸ ਸਮਾਨ ਦੀ ਰਾਖੀ ਕਰਨ ਲਈ ਚੌਕੀਦਾਰ ਨਹੀਂ ਦਿੱਤੇ ਜਾ ਰਹੇ, ਜਿਸ ਕਾਰਨ ਸਰਕਾਰੀ ਸਕੂਲਾਂ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਸਰਬਜੀਤ ਕੌਰ, ਸਰਕਾਰੀ elementary school Tapiala, head teacher Sarabjit Kaur.
ਹਾਂਜੀ, ਕੀ ਵਾਰਦਾਤ ਹੋਈ ਜੀ?
ਵਾਰਦਾਤ ਹੋਈ ਜੀ, ਸਾਡੇ ਸਕੂਲ 'ਚ ਚੋਰੀ ਹੋ ਗਈ, ਕੰਧ ਤੋੜੀ ਆ ਚੋਰਾਂ ਨੇ। ਸਾਡੀ ਗੁਰਮੀਤ ਕੌਰ ਸੀਗੀ ਸਫਾਈ ਸੇਵਕਾ, ਉਹਨਾਂ ਨੇ ਸਵੇਰੇ ਜਦੋਂ ਆਣ ਕੇ ਕਮਰੇ ਖੋਲੇ, ਉਹਨਾਂ ਮੈਨੂੰ ਆਖਿਆ ਵੀ ਮੈਡਮ ਜੀ, ਆਪਣੇ ਸਕੂਲ 'ਚ ਚੋਰੀ ਹੋ ਗਈ। ਵੈਸੇ ਸਾਡੇ ਸਕੂਲ ਦੇ ਅੰਦਰ ਤਾਂ ਆਪਾਂ ਸਾਰੇ ਲੋਕ ਇੰਟਰਲੋਕ ਹੀ ਲਵਾਏ ਆ, ਫਿਰ ਵੀ ਕੰਧ ਟੁੱਟੀ ਜੋ, ਪਿੱਛੋਂ ਕੰਧ ਪਾੜਤੀ ਚੋਰਾਂ ਨੇ।
ਕੀ ਕੀ ਖੜਿਆ ਉਹਨਾਂ ਨੇ?
LCD, pre primary class ਦੀ LCD ਸੀਗੀ ਤੇ ਅੰਦਰ ਬੱਚਿਆਂ ਦੇ ਖਿਡੌਣੇ ਖਿਡੌਣੇ ਉਹ ਤੋੜ ਭੱਜ ਗਏ ਸਾਰੇ ਹੀ। ਨਵਾਂ ਸਮਾਨ ਖਰੀਦਿਆ ਸੀ, ਉਹ ਵੀ ਤੋੜ ਭੱਜ ਗਏ। ਕਾਫੀ ਨੁਕਸਾਨ ਕਰਕੇ ਗਏ ਅੰਦਰ ਦਾ।
ਚੋਰੀ ਹੋਈ ਤੁਹਾਡੀ?
ਇਸ ਤੋਂ ਦੋ ਤਿੰਨ ਵਾਰੀ ਪਹਿਲਾਂ ਚੋਰੀ ਹੋਈ।
ਇਹ ਕਿਹੜੇ ਲੋਕਾਂ ਦਾ ਕੋਈ ਤੁਹਾਡੇ ਹਿਸਾਬ ਨਾਲ?
ਇਹ ਸਰ ਜੀ, ਇੱਥੇ ਤੇ ਚੋਰਾਂ ਦਾ ਰੁਝਾਨ ਇਹ ਵੀ ਨਸ਼ੇੜੀ, ਨਸ਼ਾ ਬਹੁਤ ਵੱਧ ਗਿਆ, ਕੋਈ ਠੱਲ ਨਹੀਂ ਨਸ਼ੇ ਨੂੰ ਪਈ। ਨਸ਼ੇ ਨਾਲ ਜਾਨਾਂ ਤੇ ਜਾਨ ਹੀ ਦੀਆਂ ਵਾ। ਇਸ ਤਰ੍ਹਾਂ ਹੁਣ ਸਾਡੇ ਸਕੂਲਾਂ 'ਚ ਵੀ ਚੋਰੀਆਂ ਬੜੀਆਂ ਹੁੰਦੀਆਂ। ਇੱਥੋਂ ਤੱਕ ਕਿ ਬਾਥਰੂਮ ਸਾਡਾ ਸਾਰੀਆਂ ਹੀ ਪਾਈਪਾਂ ਲੈ ਗਏ ਵੱਢ ਕੇ ਉਹਦੀਆਂ। ਅਸੀਂ ਬੜੇ ਪੈਸੇ ਲਾਉਂਦੇ ਰਹਿੰਦੇ, ਹਰ ਰੋਜ਼ ਹੀ ਸਾਡੇ ਪੈਸੇ ਲੱਗਦੇ ਰਹਿੰਦੇ ਨਿੱਕੀਆਂ ਨਿੱਕੀਆਂ ਟੂਟੀਆਂ ਲੈ ਗਏ, ਬਾਥਰੂਮ ਦੀਆਂ ਪਾਈਪਾਂ ਵੱਢ ਕੇ ਲੈ ਗਏ, ਟੈਂਕੀ ਲੈ ਗਏ। ਤੇ ਹੁਣ ਇੱਧਰ ਪਾਥੀਆਂ ਦਾ ਹੀ ਸਾਡਾ ਰਸੋਈ ਦਾ, ਉਹਦਾ ਜਿੰਦਰਾ ਟੁੱਟਾ ਜੋ, ਪਰ ਅੰਦਰੋਂ ਸਮਾਨ ਨਹੀਂ ਕੋਈ ਮਿਲਿਆ ਤੇ ਉਹ ਨਹੀਂ ਉਹਨਾਂ ਚੋਰੀ ਕੀਤਾ। ਹੋਰ ਨੁਕਸਾਨ ਕਾਫੀ ਹੋ ਗਿਆ।
ਕੋਈ ਦਰਖਾਸਤ ਦਿੱਤੀ ਥਾਣੇ ਤੇ?
ਹਾਂਜੀ, ਪਹਿਲਾਂ ਦਰਖਾਸਤ ਇੱਕ ਦਿੱਤੀ ਸੀਗੀ, ਹੁਣ ਵੀ ਦੇਣ ਚੱਲੇ ਆ, ਤਾਂ ਲਿਖੀ ਹੋਈ ਹੈ ਲੈਟਰ, ਦਰਖਾਸਤ ਥਾਣੇ ਚੱਲੇ ਆਪਾਂ। ਹਾਂਜੀ।
ਸੂਬੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੇ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ ਤੇ ਹੁਣ ਤਾਂ ਚੋਰਾਂ ਨੇ ਹੱਦ ਹੀ ਕਰ ਦਿੱਤੀ ਹੈ, ਜਦੋਂ ਚੋਰੀ ਕਰਨ ਵੇਲੇ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਇਹ ਸਰਕਾਰੀ ਸਕੂਲ ਹੈ। ਦੱਸਦੇ ਕਿ ਸਕੂਲ ਦੀ ਕੰਧ ਪਾੜ ਕੇ ਜਿਹੜੇ ਚੋਰ ਨੇ LED ਚੁਰਾ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਸਥਾਨਕ ਕਸਬਾ ਦੁਗਾਵਾਂ ਤੇ ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਟਪਿਆਲਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੀ ਪਿਛਲੀ ਕੰਧ ਤੋੜ ਕੇ LCD ਅਤੇ ਹੋਰ ਸਮਾਨ ਚੋਰੀ ਕਰਕੇ ਲੈ ਜਾਂਦੇ ਨੇ। ਦੱਸ ਦਈਏ ਕਿ ਅਧਿਆਪਕ ਮੈਡਮ ਸਰਬਜੀਤ ਕੌਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਸਫਾਈ ਕਰਮਚਾਰੀ ਗੁਰਮੀਤ ਕੌਰ ਨੇ ਸਕੂਲ ਦੇ ਕਮਰੇ ਖੋਲ੍ਹੇ ਤੇ ਕਮਰੇ ਦੀ ਪਿਛਲੀ ਕੰਧ ਦੇ ਵਿੱਚ ਤਰੇੜ ਕਹਿ ਸਕਦੇ ਆ ਕਿ ਵੱਡਾ ਹੋਲ ਬਣਿਆ ਹੋਇਆ ਸੀ ਤੇ ਕਮਰੇ ਦੇ ਵਿੱਚੋਂ LCD ਤੇ ਬੱਚਿਆਂ ਦੇ ਖਿਡੌਣੇ ਗਾਇਬ ਸੀ। ਇਸ ਤੋਂ ਇਲਾਵਾ ਚੋਰਾਂ ਦੇ ਵੱਲੋਂ ਪਾਣੀ ਵਾਲੀ ਟੈਂਕੀ ਦੀਆਂ ਸਾਰੀਆਂ ਪਾਈਪਾਂ ਵੀ ਚੋਰੀ ਕਰ ਲਈਆਂ ਗਈਆਂ ਤੇ ਸਕੂਲ ਦੇ ਵਿੱਚ ਤੀਸਰੀ ਵਾਰ ਚੋਰੀ ਹੋ ਚੁੱਕੀ ਹੈ, ਪਰ ਚੋਰਾਂ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ। ਤਾਂ ਜ਼ਿਕਰਯੋਗ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰ ਦੇ ਵੱਲੋਂ ਸਮਾਨ ਤਾਂ ਦਿੱਤਾ ਜਾਂਦਾ ਹੈ, ਪਰ ਇਸ ਸਮਾਨ ਦੀ ਰਾਖੀ ਕਰਨ ਲਈ ਚੌਕੀਦਾਰ ਨਹੀਂ ਦਿੱਤੇ ਜਾ ਰਹੇ, ਜਿਸ ਕਾਰਨ ਸਰਕਾਰੀ ਸਕੂਲਾਂ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਸਰਬਜੀਤ ਕੌਰ, ਸਰਕਾਰੀ elementary school Tapiala, head teacher Sarabjit Kaur.
ਹਾਂਜੀ, ਕੀ ਵਾਰਦਾਤ ਹੋਈ ਜੀ?
ਵਾਰਦਾਤ ਹੋਈ ਜੀ, ਸਾਡੇ ਸਕੂਲ 'ਚ ਚੋਰੀ ਹੋ ਗਈ, ਕੰਧ ਤੋੜੀ ਆ ਚੋਰਾਂ ਨੇ। ਸਾਡੀ ਗੁਰਮੀਤ ਕੌਰ ਸੀਗੀ ਸਫਾਈ ਸੇਵਕਾ, ਉਹਨਾਂ ਨੇ ਸਵੇਰੇ ਜਦੋਂ ਆਣ ਕੇ ਕਮਰੇ ਖੋਲ੍ਹੇ, ਉਹਨਾਂ ਮੈਨੂੰ ਆਖਿਆ ਵੀ ਮੈਡਮ ਜੀ, ਆਪਣੇ ਸਕੂਲ 'ਚ ਚੋਰੀ ਹੋ ਗਈ। ਵੈਸੇ ਸਾਡੇ ਸਕੂਲ ਦੇ ਅੰਦਰ ਤਾਂ ਆਪਾਂ ਸਾਰੇ ਲੌਕ ਇੰਟਰਲੌਕ ਹੀ ਲਵਾਏ ਆ, ਫਿਰ ਵੀ ਕੰਧ ਟੁੱਟੀ ਜੋ, ਪਿੱਛੋਂ ਕੰਧ ਪਾੜਤੀ ਚੋਰਾਂ ਨੇ।
ਕੀ ਕੀ ਖੜਿਆ ਉਹਨਾਂ ਨੇ?
LCD, pre primary class ਦੀ LCD ਸੀਗੀ ਤੇ ਅੰਦਰ ਬੱਚਿਆਂ ਦੇ ਖਿਡੌਣੇ ਖਿਡੌਣੇ ਉਹ ਤੋੜ ਭੱਜ ਗਏ ਸਾਰੇ ਹੀ। ਨਵਾਂ ਸਮਾਨ ਖਰੀਦਿਆ ਸੀ, ਉਹ ਵੀ ਤੋੜ ਭੱਜ ਗਏ। ਕਾਫੀ ਨੁਕਸਾਨ ਕਰਕੇ ਗਏ ਅੰਦਰ ਦਾ।
ਇਸ ਤੋਂ ਪਹਿਲੇ ਵੀ ਕੋਈ ਚੋਰੀ ਹੋਈ ਤੁਹਾਡੇ ਇੱਥੇ?
ਇਸ ਤੋਂ ਦੋ ਤਿੰਨ ਵਾਰੀ ਪਹਿਲਾਂ ਚੋਰੀ ਹੋਈ।
ਹਾਂ, ਇਹ ਕਿਹੜੇ ਲੋਕਾਂ ਦਾ ਕੋਈ ਤੁਹਾਡੇ ਹਿਸਾਬ ਨਾਲ?
ਇਹ ਸਰ ਜੀ, ਇੱਥੇ ਤੇ ਚੋਰਾਂ ਦਾ ਰੁਝਾਨ ਇਹ ਵੀ ਨਸ਼ੇੜੀ, ਨਸ਼ਾ ਬਹੁਤ ਵੱਧ ਗਿਆ, ਕੋਈ ਠੱਲ ਨਹੀਂ ਨਸ਼ੇ ਨੂੰ ਪਈ। ਨਸ਼ੇ ਨਾਲ ਜਾਨਾਂ ਤੇ ਜਾਨ ਹੀ ਦੀਆਂ ਵਾ। ਇਸ ਤਰ੍ਹਾਂ ਹੁਣ ਸਾਡੇ ਸਕੂਲਾਂ 'ਚ ਵੀ ਚੋਰੀਆਂ ਬੜੀਆਂ ਹੁੰਦੀਆਂ। ਇੱਥੋਂ ਤੱਕ ਕਿ ਬਾਥਰੂਮ ਸਾਡਾ ਸਾਰੀਆਂ ਹੀ ਪਾਈਪਾਂ ਲੈ ਗਏ ਵੱਢ ਕੇ ਉਹਦੀਆਂ। ਅਸੀਂ ਬੜੇ ਪੈਸੇ ਲਾਉਂਦੇ ਰਹਿੰਦੇ, ਹਰ ਰੋਜ਼ ਹੀ ਸਾਡੇ ਪੈਸੇ ਲੱਗਦੇ ਰਹਿੰਦੇ ਨਿੱਕੀਆਂ ਨਿੱਕੀਆਂ ਟੂਟੀਆਂ ਲੈ ਗਏ, ਬਾਥਰੂਮ ਦੀਆਂ ਪਾਈਪਾਂ ਵੱਢ ਕੇ ਲੈ ਗਏ, ਟੈਂਕੀ ਲੈ ਗਏ। ਤੇ ਹੁਣ ਇੱਧਰ ਪਾਥੀਆਂ ਦਾ ਹੀ ਸਾਡਾ ਰਸੋਈ ਦਾ, ਉਹਦਾ ਜਿੰਦਰਾ ਟੁੱਟਾ ਜੋ, ਪਰ ਅੰਦਰੋਂ ਸਮਾਨ ਨਹੀਂ ਕੋਈ ਮਿਲਿਆ ਤੇ ਉਹ ਨਹੀਂ ਉਹਨਾਂ ਚੋਰੀ ਕੀਤਾ। ਹੋਰ ਨੁਕਸਾਨ ਕਾਫੀ ਹੋ ਗਿਆ।
ਕੋਈ ਦਰਖਾਸਤ ਦਿੱਤੀ ਥਾਣੇ 'ਚ ਦੇਣੀ ਹੈ?
ਹਾਂਜੀ, ਪਹਿਲਾਂ ਦਰਖਾਸਤ ਇੱਕ ਦਿੱਤੀ ਸੀਗੀ, ਹੁਣ ਵੀ ਦੇਣ ਚੱਲੇ ਆ, ਤਾਂ ਲਿਖੀ ਹੋਈ ਹੈ ਲੈਟਰ, ਦਰਖਾਸਤ ਥਾਣੇ ਚੱਲੇ ਆਪਾਂ। ਹਾਂਜੀ।